ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੰਗੀ ਰੁਘੂ ਵਿੱਚ ਸੰਤ ਬਾਬਾ ਹੀਰਾ ਦਾਸ ਜੀ ਤੇ ਸੰਤ ਬਾਬਾ ਅਤਰ ਦਾਸ ਜੀ ਦੇ ਨਾਂ ਦਾ ਚੂਰਮਾ ਕੁੱਟਿਆ ਗਿਆ ਜੀ। ਤੇ ਅੱਜ ਆਪਾਂ ਵੀ ਇੱਥੇ ਸੇਵਾ ਦਾ ਮੌਕਾ ਮਿਲਿਆ ਤੇ ਸਾਰੀ ਰਸਦ ਆ ਜਿਹੜੀ ਚੂਰਮੇ ਦੀ, ਉਹ ਗੁਰੂ ਘਰ ਵਿੱਚ ਪਹੁੰਚ ਚੁੱਕੀ ਸੀ। ਪਹਿਲਾਂ ਅਸੀਂ ਗੁੜ ਨੂੰ ਕੁੱਟ ਕੇ ਬਿਲਕੁਲ ਬਰੀਕ ਕਰ ਲੈਂਦੇ ਹਾਂ ਤੇ ਉਧਰ ਮਾਤਾਵਾਂ ਗਰਮ ਗਰਮ ਪ੍ਰਸ਼ਾਦੇ ਲਾਹ ਰਹੀਆਂ, ਕਿਉਂਕਿ ਪ੍ਰਸ਼ਾਦੇ ਤੇ ਗੁੜ ਇਹਨਾਂ ਨੂੰ ਮਿਲ ਕੇ ਹੀ ਚੂਰਮਾ ਬਣਦਾ। ਤੇ ਇਹਨਾਂ ਪ੍ਰਸ਼ਾਦਿਆਂ ਨੂੰ ਗਰਮ ਗਰਮ ਨੂੰ ਤੋੜਿਆ ਜਾਂਦਾ, ਬਰੀਕ ਕੀਤਾ ਜਾਂਦਾ ਤੇ ਗੁੜ ਵੀ ਬਰੀਕ ਕੀਤਾ ਜਾਂਦਾ। ਪੂਰੀ ਸੰਗਤ ਪੂਰੀ ਸਰਧਾ ਨਾਲ ਗੁਰੂ ਘਰ ਵਿੱਚ ਸੇਵਾ ਕਰ ਰਹੀ ਸੀ। ਦੇਖੋ, ਗਰਮ ਗਰਮ ਪ੍ਰਸ਼ਾਦੇ ਆ ਜਿਹੜੇ ਉਹ ਤਿਆਰ ਹੋ ਰਹੇ ਆ। ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀ ਤੇ ਗਰਮੀ ਵੀ ਪੂਰੀ ਕਹਿਰ ਦੀ ਸੀ, ਪਰ ਸੰਗਤ ਵਿੱਚ ਸੇਵਾ 'ਚ ਕਮੀ ਨਹੀਂ ਸੀ। ਪੂਰੀ ਸਰਧਾ ਨਾਲ ਸਾਰੇ ਸੇਵਾਦਾਰ ਸੇਵਾ ਕਰ ਰਹੇ ਸੀ। ਪਹਿਲਾਂ ਗੁੜ ਨੂੰ ਬਰੀਕ ਕੀਤਾ ਜਾਂਦਾ, ਫਿਰ ਪ੍ਰਸ਼ਾਦਿਆਂ ਨੂੰ ਛੋਟੀ ਛੋਟੀ ਬੁਰਕੀ ਕਰਕੇ ਉਹਨਾਂ ਨੂੰ ਬਰੀਕ ਕੀਤਾ ਜਾਂਦਾ। ਪ੍ਰਸ਼ਾਦੇ ਗਰਮ ਗਰਮ ਆ ਜਿਹੜੇ, ਉਹਨਾਂ ਨੂੰ ਨਾਲ ਦੀ ਨਾਲ ਸੇਵਾਦਾਰ ਬਰੀਕ ਕਰੀ ਜਾਂਦੇ ਆ। ਇੱਧਰ ਦੂਜੇ ਪਾਸੇ ਇੱਕ ਦੇਗ ਦੇ ਵਿੱਚ ਗੁੜ, ਸ਼ੱਕਰ ਤੇ ਪ੍ਰਸ਼ਾਦੇ ਇਹਨਾਂ ਨੂੰ ਰਲਾਇਆ ਜਾਂਦਾ ਹੈ। ਇਹਨਾਂ ਨੂੰ ਰਲਾਉਣ ਦੇ ਨਾਲ ਨਾਲ ਇਹਦੇ ਵਿੱਚ ਦੇਸੀ ਘਿਓ ਉਹ ਵੀ ਰਲਾਇਆ ਜਾਂਦਾ ਹੈ। ਦੇਸੀ ਘਿਓ, ਗੁੜ ਤੇ ਸ਼ੱਕਰ ਤੇ ਪ੍ਰਸ਼ਾਦੇ ਇਹਨਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਰਚ ਰਚਣ ਲਈ ਦੇਗ ਦੇ ਵਿੱਚ ਖੁਰਚਣਾਂ ਦੇ ਨਾਲ ਪੂਰੇ ਜੋਸ਼ ਨਾਲ ਸੇਵਾਦਾਰਾਂ ਨੇ ਰਲਾਇਆ। ਉਸ ਤੋਂ ਬਾਅਦ ਫੇਰ ਗਰਮ ਘਿਓ ਕੜਾਹੀ ਦੇ ਵਿੱਚ ਕਰਨ ਤੋਂ ਬਾਅਦ ਉਹੀ ਸਮਾਨ ਜਿਹੜਾ ਉੱਥੇ ਆਪਾਂ ਰਲਾਇਆ ਸੀ ਉਹਨੂੰ ਕੜਾਹੀ ਦੇ ਵਿੱਚ ਪਾਇਆ ਜਾਂਦਾ ਤਾਂ ਜੋ ਗਰਮ ਘਿਓ ਦੇ ਨਾਲ ਇਹ ਹੋਰ ਰਚ ਜੇ। ਇਸ ਕੰਮ ਲਈ ਵੀ ਕਾਫੀ ਸੇਵਾਦਾਰਾਂ ਦੀ ਜ਼ਰੂਰਤ ਪੈਂਦੀ ਹੈ ਤੇ ਸੇਵਾਦਾਰ ਵੱਧ ਚੜ੍ਹ ਕੇ ਅੱਗੇ ਹੋ ਹੋ ਕੇ ਸੇਵਾ ਕਰ ਰਹੇ ਹੈ ਤੇ ਬੜਾ ਆਨੰਦ ਆਉਂਦਾ ਹੈ ਜਦੋਂ ਸਾਰਾ ਪਿੰਡ ਇਕੱਠਾ ਮਿਲ ਕੇ ਸੇਵਾ ਕਰਦਾ। ਕੁਝ ਟਾਈਮ ਭੱਠੀ ਦੇ ਉੱਤੇ ਗਰਮ ਕਰਨ ਤੇ ਬਾਅਦ ਇਸ ਵਿੱਚ ਅਜਵਾਇਣ, ਸੌਂਫ, ਮਗਜ, ਕਾਜੂ, ਨਾਰੀਅਲ ਤੇ ਹੋਰ ਜਿਹੜੇ ਮੇਵੇ ਹੈ, ਸੁੱਕੇ ਮੇਵੇ, ਉਹ ਮਿਕਸ ਕੀਤੇ ਜਾਂਦੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਰਲਾਇਆ ਜਾਂਦਾ ਹੈ। ਰਲਾਉਣ ਤੋਂ ਬਾਅਦ ਭੱਠੀ ਦੇ ਉੱਤੇ ਗਰਮ ਕੀਤਾ ਜਾਂਦਾ ਤੇ ਗਰਮ ਕਰਨ ਤੋਂ ਬਾਅਦ ਦੇਖੋ ਕਿੰਨਾ ਸਵਾਦਿਸ਼ਟ ਜਿਹੜਾ ਚੂਰਮਾ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ। ਜਦੋਂ ਚੂਰਮਾ ਤਿਆਰ ਹੋ ਜਾਂਦਾ ਹੈ ਤਾਂ ਅਰਦਾਸ ਹੁੰਦੀ ਹੈ ਤੇ ਚੂਰਮੇ ਦਾ ਭੋਗ ਲਾਇਆ ਜਾਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪੋ ਜੀ, ਗਰਮ ਗਰਮ ਚੂਰਮਾ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਹੜੇ ਕਿਹੜੇ ਪਿੰਡਾਂ 'ਚ ਚੂਰਮਾ ਤਿਆਰ ਕੀਤਾ ਜਾਂਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।